ਪੰਜਾਬ ਵਿਧਾਨ ਸਭਾ 'ਚ ਵਿਧਾਇਕ ਸੁਖਵਿੰਦਰ ਸਿੰਘ ਸੁੱਖੀ ਨੇ ਸੂਬੇ ਦੇ ਗੰਧਲੇ ਹੋ ਰਹੇ ਵਾਤਾਵਰਨ ਨੂੰ ਲੈ ਕੇ ਮਤਾ ਪੇਸ਼ ਕੀਤਾ ਹੈ। ਉਹਨਾਂ ਨੇ ਕਿਹਾ ਕਿ ਗੰਧਲੇ ਹੋ ਰਹੇ ਵਾਤਾਵਰਨ ਕਾਰਨ ਮਨੁੱਖਤਾ ਤੇ ਪਸ਼ੂ ਪੰਛੀਆਂ ਤੇ ਪੈ ਰਹੇ ਖਤਰਨਾਕ ਪ੍ਰਭਾਵ ਤੋਂ ਬਚਣ ਲਈ ਸੂਬੇ 'ਚ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤੇ ਉਹਨਾਂ ਦੀ ਸਾਂਭ ਸੰਭਾਲ ਤੇ ਪਹਿਲਾਂ ਤੋਂ ਲੱਗੇ ਦਰੱਖਤਾਂ ਦੀ ਨਜਾਇਜ਼ ਕਟਾਈ ਤੇ ਰੋਕ ਲੱਗਣੀ ਚਾਹੀਦੀ ਹੈ। ਇਸ ਮਤੇ ਤੇ ਸਾਰੇ ਮੈਂਬਰਾਂ ਨੇ ਹੁਣ ਸਹਿਮਤੀ ਜਤਾ ਦਿੱਤੀ ਹੈ। ਦੱਸ ਦਈਏ, ਇਸ ਬਾਰੇ ਬੋਲਦਿਆਂ ਮੰਤਰੀ ਮੀਤ ਹੇਅਰ ਨੇ ਵੀ ਆਖਿਆ ਕਿ ਇਹ ਬਹੁਤ ਗੰਭੀਰ ਮੁੱਦਾ ਹੈ, ਇਸ ਤੇ ਕੋਈ ਦੋ ਰਾਏ ਨਹੀਂ ਹੈ, ਭਾਵੇਂ ਹੀ ਹਵਾ ਪ੍ਰਦੂਸ਼ਣ ਹੈ ਜਾਂ ਪਾਣੀ ਗੰਦਲਾ ਹੋ ਰਿਹਾ ਹੈ। ਇਸ ਕਾਰਨ ਪੂਰੀ ਦੁਨੀਆ ਦੇ ਵਿੱਚ ਸੱਤਰ ਲੱਖ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਦੁਨੀਆ ਇਸ ਨੂੰ ਲੈ ਕੇ ਜਾਗਰੂਕ ਹੋ ਰਹੀ ਹੈ। ਉਹਨਾਂ ਨੇ ਵੀ ਕਿਹਾ ਕਿ ਕਰੋਨਾ ਦੇ ਸਮੇਂ ਦੌਰਾਨ ਜਦੋਂ ਸਾਰੇ ਲੋਕ ਘਰਾਂ ਦੇ ਵਿੱਚ ਬੈਠੇ ਸੀ ਤਾਂ ਵਾਤਾਵਰਨ ਇੰਨਾ ਸਾਫ਼ ਹੋ ਗਿਆ ਸੀ ਕਿ ਪੰਜਾਬ ਦੇ ਵਿੱਚ ਹੀ ਪਹਾੜ ਦਿਖਣੇ ਸ਼ੁਰੂ ਹੋ ਗਏ ਸਨ। ਸੜਕਾਂ ਤੇ ਜੰਗਲੀ ਜਾਨਵਰ ਜਿਹੜੇ ਆਉਣ ਲੱਗ ਗਏ ਸੀ, ਪਰ ਇਸ ਤੋਂ ਬਾਅਦ ਮਨੁੱਖ ਦੁਬਾਰਾ ਫਿਰ ਆਪਣੀ ਹਰਕਤਾਂ ਤੇ ਆ ਗਿਆ। ਮੀਤ ਹੇਅਰ ਨੇ ਵੀ ਕਿਹਾ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਸਾਨੂੰ ਸਭ ਨੂੰ ਆਪਣਾ ਆਪਣਾ ਯੋਗਦਾਨ ਜਿਹੜਾ ਪਾਉਣ ਦੀ ਕਾਫੀ ਲੋੜ ਹੈ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਪਿਛਲੇ ਸਾਲ ਨਾਲੋਂ ਤੀਹ ਫੀਸਦੀ ਘੱਟ ਪਰਾਲੀ ਸਾੜੀ ਗਈ ਹੈ। ਉਹਨਾਂ ਨੇ ਪੰਚਾਇਤੀ ਮਹਿਕਮੇ ਨੂੰ ਅਪੀਲ ਕੀਤੀ ਹੈ, ਜਿਹੜੀਆਂ ਜ਼ਮੀਨਾਂ ਸਾਡੇ ਕੋਲ ਪਈਆਂ ਹਨ ਉਹਨਾਂ ਤੇ ਜੰਗਲ ਲਗਾਉਣਾ ਲਾਜ਼ਮੀ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਵਾਤਾਵਰਨ ਮਿਲ ਸਕੇ।
ਮੈਂ ਉਹਦੇ ਤੇ ਸਰ ਦੋ ਚਾਰ ਗੱਲਾਂ ਜਿਹੜੀਆਂ ਰੱਖਣੀਆਂ ਚਾਹਾਂਗਾ। ਇਹ 'ਚ ਕੋਈ ਦੋ ਰਾਏ ਨਹੀਂ ਕਿ ਅੱਜ ਚਾਹੇ ਉਹ ਏਅਰ ਪੋਲੂਸ਼ਨ ਹੈ, ਚਾਹੇ ਪਾਣੀ ਜਿਹੜਾ ਗੰਧਲਾ ਹੋ ਰਿਹਾ, ਪੂਰੀ ਦੁਨੀਆ ਦੇ ਵਿੱਚ ਹਰ ਸਾਲ ਜਿਹੜਾ ਰਿਕਾਰਡ ਹੈ ਕਿ ਸੱਤਰ ਲੱਖ ਮੌਤਾਂ ਨੇ ਜਿਹੜੀਆਂ ਉਹ ਇਕੱਲੇ ਪੋਲੂਸ਼ਨ ਦੇ ਕਰਕੇ ਹੁੰਦੀਆਂ ਨੇ। ਤੇ ਇਹਦੇ ਲਈ ਪੂਰੀ ਦੁਨੀਆ ਕਹਿ ਲਓ ਵੀ ਦਿਨੋਂ ਦਿਨ ਅਵੇਅਰ ਵੀ ਹੋ ਰਹੀ ਹੈ ਤੇ ਦਿਨੋਂ ਦਿਨ ਜਿਹੜੇ ਸਾਰੇ ਜਿਹੜੇ ਦੇਸ਼ ਨੇ ਉਹ ਸਟੈਪਸ ਵੀ ਜਿਹੜੇ ਆ ਲੈ ਰਹੇ ਆ। ਤੇ ਯੂ ਐਨ ਓ ਨੇ ਵੀ Blue Sky Day, Environment Day ਇਹ ਪਿਛਲੇ ਕੁਝ ਕੁ ਸਾਲਾਂ ਤੋਂ ਹੀ ਮਨਾਉਣੇ ਸ਼ੁਰੂ ਕੀਤੇ ਆ, ਜਦੋਂ ਤੋਂ ਵਾਤਾਵਰਨ ਦੇ ਹੁੰਦੇ ਨੁਕਸਾਨ ਦਾ ਜਿਹੜਾ ਪਤਾ ਲੱਗਿਆ। ਅਸਲ ਤਾਂ ਜਦੋਂ ਓਜ਼ੋਨ ਦੀ ਡਿਪਲੀਸ਼ਨ ਹੋਈ, ਉਸ ਤੋਂ ਬਾਅਦ ਹੀ ਜਿਹੜੀ ਇਹਦੀ ਸ਼ੁਰੂਆਤ ਹੈ ਹੋਈ। ਤੇ ਸ਼ੁਰੂਆਤ ਕਰਨੀ ਜ਼ਰੂਰੀ ਵੀ ਸੀ, ਕਿਉਂਕਿ ਨੁਕਸਾਨ ਵੀ ਮੈਂ ਸਮਝਦਾ ਸਭ ਤੋਂ ਵੱਧ ਜੇ ਕਿਸੇ ਨੇ ਵਾਤਾਵਰਨ ਦਾ ਕੀਤਾ ਤਾਂ ਸਰ ਮਨੁੱਖ ਨੇ ਕੀਤਾ। ਧਰਤੀ ਤੇ ਜਿਹੜਾ ਜੀਵਨ ਸ਼ੁਰੂ ਹੋਏ ਨੂੰ ਕਹਿੰਦੇ ਆ ਵੀ ਤਿੰਨ ਸੌ ਸੱਤਰ ਕੁ ਕਰੋੜ ਸਾਲ ਜਿਹੜੇ ਆ ਹੋਏ ਆ, ਤੇ ਬੰਦੇ ਦਾ ਜਿਹੜਾ ਐਵੀਡੈਂਸ ਹੈ ਉਸ ਤੋਂ ਬਾਅਦ ਲੱਖਾਂ ਕਰੋੜਾਂ ਸਾਲ ਡਾਇਨਾਸੌਰ ਰਹੇ, ਹੋਰ ਜੀਵ ਜੰਤੂ ਰਹੇ, ਬੰਦੇ ਦਾ ਜਿਹੜਾ ਐਵੀਡੈਂਸ ਹੈ ਉਹ ਚਾਰ ਕੁ ਲੱਖ ਸਾਲ ਪਹਿਲਾਂ ਦਾ ਵੀ ਭਾਈ ਉਦੋਂ ਜਿਹੜਾ ਬੰਦਾ ਆਇਆ, ਬੰਦਾ ਸਿਵਲਾਈਜ਼ਡ ਤਕਰੀਬਨ ਕਹਿੰਦੇ ਆ ਵੀ ਪੰਜ ਛੇ ਹਜ਼ਾਰ ਸਾਲ ਪਹਿਲਾਂ ਹੋਇਆ। ਇਹ ਸਾਰੇ ਕਾਸੇ ਦੇ ਚਲਦੇ ਚਲਦੇ ਜੇ ਐਨਵਾਇਰਮੈਂਟ ਦਾ ਨੁਕਸਾਨ ਹੋਣਾ ਸ਼ੁਰੂ ਹੋਇਆ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਦੋ ਢਾਈ ਸੌ ਸਾਲ ਪਹਿਲਾਂ ਸ਼ੁਰੂ ਹੋਇਆ। ਤੁਸੀਂ ਦੇਖੋ ਵੀ ਇੰਨਾ ਸਾਲ ਧਰਤੀ ਬਣੀ ਨੂੰ ਹੋਏ, ਇੰਨੇ ਸਾਲਾਂ ਦੇ ਵਿੱਚ ਓਜ਼ੋਨ ਬਣੀ, ਇੰਨੇ ਸਾਲ ਇੱਥੇ ਜ਼ਿੰਦਗੀ ਚੱਲਦੇ ਹੋਗੇ। ਜਿਹੜਾ ਨੁਕਸਾਨ ਹੈ, ਜੇ ਚਾਰ ਲੱਖ ਸਾਲ ਮਨੁੱਖਤਾ ਦਾ ਵੀ ਕੰਪੈਰੀਜ਼ਨ ਕਰੀਏ, ਜੇ ਧਰਤੀ ਬਣੀ ਨੂੰ, ਲਾਈਫ ਸ਼ੁਰੂ ਹੋਈ ਨੂੰ ਮੰਨੋ ਵੀ ਇੱਕ ਦਿਨ ਹੋਇਆ, ਤਾਂ ਮਨੁੱਖ ਨੂੰ ਇਹਨੂੰ ਸਿਰਫ ਚਾਰ ਸਕਿੰਟ ਹੋਇਆ, ਤੇ ਚਾਰ ਸਕਿੰਟ ਲੱਖ ਸਾਲ ਉਹਦਾ ਕੰਪੈਰੀਜ਼ਨ ਕਰੀਏ ਤਾਂ ਸਾਰਾ ਨੁਕਸਾਨ ਅਸੀਂ ਪਿਛਲੇ ਦੋ ਢਾਈ ਸੌ ਸਾਲ ਚ ਕੀਤਾ, ਜਦੋਂ ਇੰਡਸਟਰੀਅਲ ਰੈਵੋਲੂਸ਼ਨ ਆਈ। ਮਨੁੱਖ ਨੇ ਤਰੱਕੀ ਵੱਲ ਜਿਹੜੀ ਹੈ ਤਰਜੀਹ ਦਿੱਤੀ ਤੇ ਭੁੱਲ ਹੀ ਗਿਆ ਵੀ ਅਸੀਂ ਇਹਦੇ ਚ ਵਾਤਾਵਰਨ ਦਾ ਕਿੰਨਾ ਨੁਕਸਾਨ ਹੈ ਜਿਹੜਾ ਉਹ ਕਰ ਰਹੇ ਹਾਂ। ਸੋ ਉਸ ਤੋਂ ਬਾਅਦ ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਦਿਨੋਂ ਦਿਨ ਅਵੇਅਰ ਹੋਏ ਆ, ਮੇਰੇ ਕੋਲ ਐਨਵਾਇਰਮੈਂਟ ਡਿਪਾਰਟਮੈਂਟ ਰਿਹਾ, ਉਦੋਂ ਕਈ ਡੇਜ਼ ਦਾ ਤਾਂ ਮੈਨੂੰ ਉਦੋਂ ਪਤਾ ਲੱਗਿਆ ਬਲੂ ਸਕਾਈ ਡੇ ਵੀ ਹੁੰਦਾ। ਤੇ ਅਸੀਂ ਬਲੂ ਸਕਾਈ, ਮੈਨੂੰ ਲੱਗਦਾ ਕਿ ਜਦੋਂ ਕੋਵਿਡ ਆਇਆ ਉਦੋਂ ਹੀ ਅਸੀਂ ਸਾਰਿਆਂ ਨੇ ਦੇਖਿਆ ਆ। ਜਲੰਧਰ ਤੋਂ ਪ੍ਰਗਟ ਸਿੰਘ ਜੀ ਬੈਠੇ ਆ, ਪਹਾੜ ਦੇਖਣ ਲੱਗੇ ਸੀ, ਕੋਟਲੀ ਸਾਹਿਬ ਬੈਠੇ ਆ। ਪਟਿਆਲੇ ਤੋਂ ਮੇਰੇ ਯਾਦ ਆ, ਉਦੋਂ ਕੋਵਿਡ 'ਚ ਕਈ ਵਾਰੀ ਚੰਡੀਗੜ੍ਹ ਆਏ ਤਾਂ ਪਟਿਆਲੇ ਤੋਂ ਜਿਹੜੇ ਪਹਾੜ ਆ ਉਹ ਦੇਖਣ ਲੱਗ ਗਏ ਸੀ, ਜਿਹੜੇ ਹੁਣ ਕਈ ਵਾਰੀ ਚੰਡੀਗੜ੍ਹੋਂ ਵੀ ਨਹੀਂ ਦਿਖਦੇ। ਇਸ ਤਰ੍ਹਾਂ ਦਾ ਜਿਹੜਾ ਵਾਤਾਵਰਨ ਸਾਫ਼ ਸੁਥਰਾ ਹੋ ਗਿਆ ਸੀ, ਸੜਕਾਂ ਤੇ ਜੰਗਲੀ ਜਾਨਵਰ ਆਉਣ ਲੱਗ ਗਏ ਸੀਗੇ। ਸੋ ਇਹ ਦੇਖੋ ਵੀ ਮੈਨੂੰ ਲੱਗਦਾ ਵੀ ਸੌ ਡੇਢ ਸੌ ਸਾਲ ਪਹਿਲਾਂ ਇਸੇ ਤਰ੍ਹਾਂ ਦਾ ਜਿਹੜਾ ਸਾਫ਼ ਸੁਥਰਾ ਜਿਹੜਾ ਵਾਤਾਵਰਨ ਹੋਊਗਾ, ਜੋ ਅਸੀਂ ਉਹਨਾਂ ਸਮਿਆਂ ਦੇ ਵਿੱਚ ਦੇਖਿਆ। ਪਰ ਉਸ ਤੋਂ ਬਾਅਦ ਕੋਵਿਡ ਚਲਾ ਗਿਆ, ਲਾਕਡਾਊਨ ਖੁੱਲ ਗਿਆ ਤੇ ਮਨੁੱਖ ਦੁਬਾਰਾ ਫਿਰ ਆਪਦੀਆਂ ਉਹੀ ਹਰਕਤਾਂ ਤੇ ਆ ਗਿਆ। ਹੁਣ ਸਾਰੇ ਇਹਦੇ ਚ ਬੁੱਧਰਾਮ ਜੀ ਨੇ ਵੀ ਬੜਾ ਜ਼ਿਕਰ ਕੀਤਾ ਕਿ ਸਰਕਾਰ ਪਰਾਲੀ ਨੂੰ ਲੈ ਕੇ ਵੀ ਸਟੈਪਸ ਲੈ ਰਹੀ ਹੈ, ਸਰਕਾਰ ਫੋਰੈਸਟ ਵੀ ਲਗਾ ਰਹੀ ਹੈ, ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ, ਕਿਉਂਕਿ ਜ਼ਿੰਮੇਵਾਰੀ ਇਕੱਲੀ ਸਰਕਾਰ ਦੀ ਨਹੀਂ ਹੁੰਦੀ, ਸਾਰੇ ਹੀ ਮੈਨੂੰ ਲੱਗਦਾ ਜਿੰਨੇ ਪੰਜਾਬੀ ਆ, ਜਿੰਨੇ ਦੇਸ਼ ਵਾਸੀ ਵਾਸੀ ਆ, ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਆਪਣਾ ਜਿਹੜਾ ਰੋਲ ਹੈ ਉਹ ਅਦਾ ਕਰਨ ਦੀ ਜਿਹੜੀ ਜ਼ਰੂਰਤ ਹੈ। ਕਿਉਂਕਿ ਪਿੱਛੇ ਜੇ ਜਦੋਂ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਜਿਹੜਾ ਅਵਤਾਰ ਦਿਵਸ ਆਇਆ, ਮੇਰੇ ਯਾਦ ਆ ਉਦੋਂ ਸਾਢੇ ਪੰਜ ਪੰਜ ਸੌ ਬੂਟੇ ਸਾਰੇ ਪੰਜਾਬ ਦੇ ਪਿੰਡਾਂ 'ਚ ਜਿਹੜੇ ਆ ਉਹ ਲਗਾਏ ਗਏ, ਤੇ ਮੈਨੂੰ ਕਿਸੇ ਪਿੰਡ 'ਚ ਵੀ ਉਹ ਸਾਢੇ ਪੰਜ ਸੌ ਸਾਢੇ ਪੰਜ ਵੀ ਚੱਲੇ ਦਿਖਾ ਦਿਓ। ਕੱਲੇ ਐਲਾਨ ਹੋ ਜਾਂਦੇ ਆ, ਉਹਦੀ ਜਿਹੜੀ ਇੰਪਲੀਮੈਂਟੇਸ਼ਨ ਨਹੀਂ ਹੁੰਦੀ। ਹੁਣ ਮੇਰੇ ਕੋਲੇ ਕਿਉਂਕਿ ਵਾਤਾਵਰਨ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਰਿਹਾ, ਉਹਦੇ 'ਚ ਬੜਾ ਕੁਛ ਅਸੀਂ ਐਕਸ ਟੂ ਮੈਨੇਜਮੈਂਟ ਤੇ ਵੀ ਕੰਮ ਕੀਤਾ, ਇਨ ਸੀਟੂ ਤੇ ਵੀ ਕੰਮ ਕੀਤਾ ਤੇ ਕਿਤੇ ਨਾ ਕਿਤੇ ਉਹਦੇ 'ਚ ਸਕਸੈਸਫੁਲ ਵੀ ਹੋਏ। ਪਿਛਲੇ ਸਾਲ ਨਾਲੋਂ ਪਰਾਲੀ ਜਿਹੜੀ ਹੈ ਉਹ ਤੀਹ ਪਰਸੈਂਟ ਜਿਹੜੀ ਹੈ ਘੱਟ ਪੰਜਾਬ ਦੇ ਵਿੱਚ ਸਾੜੀ ਗਈ, ਪਰ ਫਿਰ ਵੀ ਮੈਨੂੰ ਲੱਗਦਾ ਕਿ ਪੂਰੇ ਅਸੀਂ ਸਕਸੈਸਫੁਲ ਨਹੀਂ ਹੋਏ। ਉਹਦੇ 'ਚ ਕਿਸਾਨਾਂ ਦੀ ਮਜਬੂਰੀ ਵੀ ਹੈ, ਉਹਦੇ 'ਚ ਕਿਤੇ ਨਾ ਕਿਤੇ ਅਵੇਅਰਨੈਸ ਦੀ ਵੀ ਕਮੀ ਹੈ, ਜਿਹੜਾ ਅਸੀਂ ਆਪਣੇ ਲੈਵਲ ਤੇ ਇਹ ਪਹਿਲੀ ਵਾਰ ਹੈ ਕਿ ਯੂਨੀਵਰਸਿਟੀ ਦੇ ਬੱਚਿਆਂ ਨੂੰ ਇਨਵੋਲਵ ਕੀਤਾ ਗਿਆ। ਪਹਿਲੀ ਵਾਰ ਹੈ ਕਿ ਪਿੰਡ-ਪਿੰਡ ਜਾ ਕੇ ਸਾਡੇ ਬੱਚਿਆਂ ਨੇ ਅਵੇਅਰ ਕੀਤਾ ਵੀ ਪਰਾਲੀ ਸਾੜਨ ਦੇ ਨੁਕਸਾਨ ਕੀ ਹੈ। ਧੂੰਆਂ ਦਿੱਲੀ ਜਾਂ ਹਰਿਆਣੇ ਨੂੰ ਪਾਰ ਕਰਕੇ ਕਿਤੇ ਹੋਰ ਸ਼ਹਿਰਾਂ 'ਚ ਤਾਂ ਬਾਅਦ 'ਚ ਜਾਂਦਾ, ਪਹਿਲਾਂ ਤਾਂ ਕਿਸਾਨ ਦੇ ਫੇਫੜਿਆਂ ਵਿੱਚੋਂ ਲੰਘਦਾ। ਪਹਿਲੀ ਵਾਰ ਹੈ, ਮਾਨਯੋਗ ਸਪੀਕਰ ਸਾਹਿਬ ਇੱਥੇ ਹੁਣ ਹੈ ਨਹੀਂ ਗੇ, ਤੁਸੀਂ ਡਿਪਟੀ ਸਪੀਕਰ ਸਾਹਿਬ ਬੈਠੇ ਹੋ, ਪਹਿਲੀ ਵਾਰ ਹੈ ਕਿ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ, ਵਿਧਾਨ ਸਭਾ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪਹਿਲੀ ਵਾਰ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ ਕੋਟਕਪੂਰੇ ਵੀ, ਲੁਧਿਆਣੇ ਵੀ, ਕਈ ਸ਼ਹਿਰਾਂ 'ਚ ਉਹਨਾਂ ਕਿਸਾਨਾਂ ਨੂੰ ਬੁਲਾਇਆ ਗਿਆ ਤੇ ਸਟੇਜ ਤੋਂ ਮੈਂ ਆਪ ਉੱਥੇ ਕਈ ਪ੍ਰੋਗਰਾਮ ਅਟੈਂਡ ਕੀਤੇ ਤੇ ਮੈਂ ਸਾਰੇ ਮੀਡੀਆ ਨੂੰ ਕਹਿੰਦਾ ਸੀ ਕਿ ਮੇਰਾ ਭਾਸ਼ਣ, ਸਾਡੇ ਕਿਸੇ ਅਫਸਰ ਦਾ ਭਾਸ਼ਣ ਬਿਲਕੁਲ ਨਾ ਕਿਸੇ ਚੈਨਲ ਤੇ ਦਿਖਾਇਓ, ਪਰ ਜਿਹੜੇ ਕਿਸਾਨ ਇੱਥੇ ਆਏ ਨੇ, ਜਿਹੜੇ ਕਹਿੰਦੇ ਆ ਵੀ ਮੈਂ ਵੀਹ ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ, ਇਹਨਾਂ ਦਾ ਭਾਸ਼ਣ ਜ਼ਰੂਰ ਦਿਖਾਇਓ। ਤੇ ਅਸੀਂ ਸਾਰਿਆਂ ਨੂੰ ਸਟੇਜ ਤੇ ਬੁਲਾਇਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਹਦਾ ਇਫੈਕਟ ਵੀ ਗਰਾਊਂਡ ਤੇ ਗਿਆ। ਪਰ ਫਿਰ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਲੋਕਾਂ ਦੀ ਹੋਰ ਸ਼ਮੂਲੀਅਤ ਦੀ ਜਿਹੜੀ ਜ਼ਰੂਰਤ ਹੈ, ਕਿਉਂਕਿ ਕਮੀਆਂ ਪੇਸ਼ੀਆਂ ਸਾਨੂੰ ਕਿੱਥੇ ਆਈਆਂ। ਹੁਣ ਕਈ ਇੰਡਸਟਰੀ ਹੈ, ਇੱਕ ਇੱਥੇ ਗੈਰੀ ਜੀ ਦੇ ਹਲਕੇ 'ਚ ਆਏ ਨਹੀਂ, ਅਮਲੋਹ ਇੱਕ ਇੰਡਸਟਰੀ ਲੱਗਣੀ ਸੀ, ਕਿਉਂਕਿ ਅਸੀਂ ਕਈ ਇੰਡਸਟਰੀ ਨੂੰ ਵੀ ਮੋਟੀਵੇਟ ਕਰ ਰਹੇ ਸੀ ਵੀ ਤੁਸੀਂ ਪਰਾਲੀ ਵਾਲੇ ਜਿਹੜੇ ਐਜ਼ ਫਿਊਲ ਯੂਜ਼ ਕਰੋ, ਉਹ ਬੋਇਲਰ ਜਿਹੜੇ ਆ ਤੁਸੀਂ ਲਗਾਓ। ਹੁਣ ਪਰਾਲੀ ਦਾ ਸਰ ਜਿਹੜਾ ਟਾਈਮ ਪੀਰੀਅਡ ਹੈ, ਉਹਨੇ ਆਉਣਾ ਹੈ ਫਿਊਲ ਨੇ ਦਸ ਪੰਦਰਾਂ ਦਿਨਾਂ ਦੇ ਵਿੱਚ, ਕਿਉਂਕਿ ਜੇ ਕੋਲਾ ਵਰਤਦੇ ਆ ਉਹ ਤਾਂ ਹਰ ਮਹੀਨੇ ਆਈ ਜਾਂਦਾ, ਹਰ ਮਹੀਨੇ ਵਰਤੀ ਜਾਂਦੇ ਆ। ਸਟੋਰ ਕਰਨ ਲਈ ਪੰਦਰਾਂ ਦਿਨ ਨੇ ਤੇ ਵਰਤਣਾ ਪੂਰਾ ਸਾਲ ਹੈ। ਹੁਣ ਸਟੋਰ ਪਰਾਲੀ ਕੋਈ ਕਹਿ ਲਓ ਵੀ ਕਮਰੇ ਦੋ ਕਮਰੇ ਤਾਂ ਹੋ ਨਹੀਂ ਜਾਊਗੀ, ਵੱਡੀ ਜਗ੍ਹਾ ਚਾਹੀਦੀ ਹੈ। ਹੁਣ ਉੱਥੇ ਤੀਹ ਬੱਤੀ ਕਿੱਲੇ ਜਿਹੜੇ ਆ ਜ਼ਮੀਨ ਦੇ ਉਹ ਇੰਡਸਟਰੀ ਵਾਲੇ ਨੇ ਖਰੀਦੇ, ਪਰ ਉੱਥੇ ਧਰਨਾ ਲੱਗ ਗਿਆ, ਕਹਿੰਦੇ ਜੀ ਇੱਥੇ ਅਸੀਂ ਰੱਖਣ ਨਹੀਂ ਦੇਣੀ, ਰੌਲਾ ਪਿਆ। ਪਰ ਉਹਨਾਂ ਲੋਕਾਂ ਨੂੰ ਸਮਝਾਇਆ ਗਿਆ ਤੇ ਉਹ ਪ੍ਰੋਸੈਸ ਸਿਰੇ ਚੜ੍ਹਿਆ। ਇੱਦਾਂ ਦੀਆਂ ਕਈ ਜਗ੍ਹਾ ਤੇ ਹੋਰ ਦਿੱਕਤ ਆ। ਇੱਕ ਬੱਲੋ ਪਿੰਡ ਹੈ ਬਠਿੰਡੇ ਜ਼ਿਲ੍ਹੇ 'ਚ, ਉੱਥੇ ਕਿਸੇ ਨੇ ਜਿਹੜੇ ਪਰਾਲੀ ਦੇ ਪੈਲਟਸ ਬਣਨੇ ਸੀ ਉਹਨਾਂ ਦਾ ਪਲਾਂਟ ਜਿਹੜਾ ਉਹ ਲਾਉਣਾ ਸੀ, ਉੱਥੇ ਵੀ ਧਰਨਾ ਮੁਜ਼ਾਹਰਾ ਹੋਇਆ। ਜਿਹੜਾ ਤੁਸੀਂ ਦੇਖੋ ਵੀ ਜਿਹਨੇ ਆਲੇ ਦੁਆਲੇ ਦੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਕਿੱਲੇ ਦੀ ਪਰਾਲੀ ਚੱਕਣੀ ਸੀ, ਉਹ ਪੈਲਟਸ ਵਾਲਾ ਪ੍ਰੋਜੈਕਟ ਵੀ ਜਿਹੜਾ ਉੱਥੇ ਲੱਗਣ ਨਹੀਂ ਜਿਹੜਾ ਉਹ ਦਿੱਤਾ ਗਿਆ। ਸੋ ਮੇਰੀ ਇਹੀ ਹੈ ਕਿ ਸਾਰੇ ਲੋਕਾਂ ਨੂੰ ਇਹਦੇ ਵਿੱਚ ਜਿਹੜੀ ਸ਼ਮੂਲੀਅਤ, ਚਾਹੇ ਪਰਾਲੀ ਵਾਲਾ ਧੂੰਆਂ, ਚਾਹੇ ਪਲਾਸਟਿਕ ਵਾਲਾ, ਕਿਉਂਕਿ ਪਿੱਛੇ ਜੇ ਵਿਧਾਨ ਸਭਾ 'ਚ ਵੀ ਉਦੋਂ ਚੱਢਾ ਸਾਹਿਬ ਨੇ ਸਵਾਲ ਪੁੱਛਿਆ ਸੀ ਮੇਰੇ ਤੋਂ ਵੀ ਪਲਾਸਟਿਕ ਦੇ ਜਿਹੜੇ ਤੁਸੀਂ ਪੋਲੀਥੀਨ ਹੈ ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ। ਠੀਕ ਹੈ, ਵਿਧਾਨ ਸਭਾ 'ਚ ਮੈਂ ਮੰਤਰੀ ਸੀ, ਮੈਂ ਵੀ ਕਹਤਾ ਜੀ ਬੜੀ ਸਖਤਾਈ ਹੈ, ਸਿੰਗਲ ਯੂਜ਼ ਪਲਾਸਟਿਕ ਬੈਨ ਹੈ, ਪਰ ਉਹ ਮੈਨੂੰ ਦੱਸੋ ਸਰ ਇਕੱਲਾ ਕਰ ਲੂ? ਫਿਰ ਲੋਕ ਕਈ ਸੋਸ਼ਲ ਮੀਡੀਆ ਤੇ ਕਮੈਂਟ ਕਰਨ ਲੱਗ ਜਾਂਦੇ ਆ ਜੀ ਤੁਸੀਂ ਗਰੀਬ ਬੰਦਿਆਂ ਨੂੰ ਫੜਦੇ ਹੋ, ਰੇਹੜੀਆਂ ਨੂੰ ਫੜਦੇ ਹੋ, ਜਿੱਥੇ ਪਲਾਸਟਿਕ ਦੇ ਲਿਫਾਫੇ ਬਣਦੇ ਆ ਤੁਸੀਂ ਇੰਡਸਟਰੀ ਨਹੀਂ ਬੰਦ ਕਰਦੇ। ਮੈਂ ਉਦੋਂ ਵੀ ਕਿਹਾ ਸੀ ਕੋਈ ਇੰਡਸਟਰੀ ਵੱਡੀ ਕੋਈ ਲਿਫਾਫੇ ਨਹੀਂ ਬਣਾਉਂਦੀ, ਐਕਚੁਅਲ 'ਚ ਛੋਟੀ ਜਿਹੀ ਮਸ਼ੀਨ ਆਉਂਦੀ ਹੈ, ਉਹ ਕਿਸੇ ਵੀ ਗਲੀ 'ਚ ਕਿਸੇ ਵੀ ਘਰ ਦੇ ਖੂੰਜੇ 'ਚ ਲੱਗ ਜਾਂਦੀ ਹੈ ਤੇ ਪਤਾ ਨਹੀਂ ਲੱਗਦਾ ਲੱਗੀ ਕਿੱਥੇ ਹੈ। ਅਸੀਂ ਰੇਡਾਂ ਕਰਦੇ ਆ, ਬੜੀ ਜਗ੍ਹਾ ਫੜਦੇ ਆ, ਪਰ ਕੀ ਮੈਨੂੰ ਦੱਸੋ ਕਿ ਜਿਹੜੇ ਲੋਕ ਉਹ ਸਮਾਨ ਉੱਥੋਂ ਖਰੀਦ ਕੇ ਲਿਆਉਂਦੇ ਆ, ਕੀ ਉਹਨਾਂ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ? ਠੀਕ ਹੈ, ਸਰਕਾਰ ਸਖਤੀ ਕਰਦੀ ਹੈ, ਆ ਚਾਈਨਾ ਡੋਰ ਤੇ ਵੀ ਬੜੀ ਕੀਤੀ। ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਾਂ, ਮੈਨੂੰ ਫੋਨ ਆਇਆ ਸਾਡੇ ਕਿਸੇ ਸੱਜਣ ਦਾ, ਇੱਕ ਨਹੀਂ ਬੜੇ ਵਾਰੀ ਆ ਜਾਂਦੇ ਆ, ਕਹਿੰਦਾ ਜੀ ਥਾਣੇ 'ਚ ਚਾਈਨਾ ਡੋਰ ਫੜੀ ਹੋਊਗੀ, ਆ ਸਾਡਾ ਜਵਾਕ ਜਿਹਾ ਕਹਿੰਦਾ ਉਹਨੂੰ ਚਾਈਨਾ ਡੋਰ ਹੀ ਦਬਾ ਦਿਓ ਉੱਥੋਂ। ਮਤਲਬ ਕਿ ਕੰਟਰੀਬਿਊਸ਼ਨ ਜਿਹੜੀ ਹੈ ਉਹ ਜੇ ਪਬਲਿਕ ਦੀ ਹੋਊਗੀ ਤਾਂ ਹੀ ਚਾਹੇ ਪਲਾਸਟਿਕ ਪੋਲੂਸ਼ਨ ਹੈ, ਚਾਹੇ ਏਅਰ ਪੋਲੂਸ਼ਨ ਹੈ, ਉਹਨੂੰ ਤਾਂ ਹੀ ਕੰਟਰੋਲ ਕੀਤਾ ਜਾ ਸਕਦਾ। ਹੁਣ ਸੈਗਰੀਗੇਸ਼ਨ 'ਚ ਆਪਾਂ ਬੜੀ ਜਗ੍ਹਾ ਕੂੜੇ ਦੀ ਕਰਵਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਦੇ ਹਾਂ। ਅਸੀਂ ਗੱਡੀਆਂ ਵੀ ਲੈਤੀਆਂ ਵੀ ਭਾਈ ਗਿੱਲਾ ਕੂੜਾ ਅਲੱਗ, ਸੁੱਕਾ ਕੂੜਾ ਅਲੱਗ। ਉਹਦੇ ਵਿੱਚ ਹੁਣ ਤੁਸੀਂ ਦੱਸੋ ਵੀ ਕਿੱਡੀ ਕੁ ਉਹ ਮੁਸ਼ਕਲ ਹੈ ਵੀ ਘਰੇ ਦੋ ਡਸਟਬਿਨ ਲਗਾਉਣੀ ਆ, ਉਹ ਵੀ ਕਈ ਜਿਹੜੇ ਆ ਲਗਾਉਣ ਦੇ ਲਈ ਤਿਆਰ ਨਹੀਂ। ਸੋ ਮੇਰੀ ਸਾਰੇ, ਕਿਉਂਕਿ ਪਹਿਲਾਂ ਤਾਂ ਜੇ ਅਸੀਂ ਸਾਰੇ ਫੋਲੋ ਕਰਾਂਗੇ, ਜਿਹੜੇ ਲੋਕਾਂ ਦੇ ਨੁਮਾਇੰਦੇ ਆ, ਅਸੀਂ ਕਿਸੇ ਨੂੰ ਤਾਂ ਹੀ ਕਹਿ ਸਕਦੇ ਆ, ਅਸੀਂ ਸਾਰੇ ਵੀ ਰੂਲ ਫੋਲੋ ਕਰੀਏ। ਸਰਕਾਰ ਨੇ ਚਲੋ ਸਖਤਾਈ ਵੀ ਜਿਹੜੀ ਆ ਕਰਨੀ ਹੁੰਦੀ ਹੈ, ਪਰ ਮੇਰੇ ਕਹਿਣ ਦਾ ਭਾਵ ਸਾਰਾ ਜਿਹੜਾ ਮੈਂ ਬੋਲਿਆ ਇਹੀ ਹੈ ਕਿ ਪਬਲਿਕ ਪਾਰਟਿਸਪੇਸ਼ਨ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੇ ਆਉਣ ਵਾਲੇ ਸਮੇਂ 'ਚ ਇਕੱਲੇ ਸਾਡੇ ਬੱਚਿਆਂ ਨੇ ਤਾਂ ਇੱਥੇ ਵੱਡੇ ਨਹੀਂ ਹੋਣਾ, ਸਾਰੇ ਜਿਹੜੇ ਪੰਜਾਬੀ ਆ ਉਹਨਾਂ ਦੇ ਬੱਚਿਆਂ ਨੇ ਵੱਡੇ ਹੋਣਾ, ਇੱਥੇ ਸਾਹ ਲੈਣਾ। ਸੋ ਸਾਡੀ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਾਫ਼ ਸੁਥਰਾ ਵਾਤਾਵਰਨ ਹੈ ਜਿਹੜਾ ਉਹ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਅਸੀਂ ਦੇ ਕੇ ਜਾਈਏ। ਸੋ ਇਹਦੇ ਲਈ ਸਰਕਾਰ ਵੀ ਬਹੁਤ ਸਟੈਪ ਲੈ ਰਹੀ ਹੈ, ਲੋਕਾਂ ਨੂੰ ਵੀ ਲੈਣ ਦੀ ਜ਼ਰੂਰਤ ਹੈ। ਤੇ ਜਿੱਥੋਂ ਤੱਕ ਫੋਰੈਸਟੇਸ਼ਨ ਦੀ ਜਿਹੜੀ ਗੱਲ ਹੈ ਉਹ ਰਹੀ ਗਈ, ਸੁੱਖੀ ਜੀ ਚਲੇ ਗਏ ਵੀ ਫੋਰੈਸਟ ਏਰੀਆ ਘਟ ਰਿਹਾ। ਸਰ ਅਸੀਂ ਮੇਰੇ ਹਲਕੇ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ, ਕਿਉਂਕਿ ਨਾ ਜੇ ਕੱਲਾ ਦਰਖਤ ਕਿਤੇ ਲਾਉਣੇ ਆ ਤਾਂ ਉਹਨੂੰ ਕੋਈ ਜਾਨਵਰ ਵੀ ਤੋੜ ਦਿੰਦਾ, ਉਹਦੇ ਉੱਪਰ ਦੀ ਕਈ ਵਾਰ ਕੋਈ ਵਹੀਕਲ ਵੀ ਲੰਘ ਜਾਂਦਾ ਤੇ ਕੱਲੇ ਨੂੰ ਕੋਈ ਪਾਣੀ ਪਾਉਣ ਲਈ ਵੀ ਨਹੀਂ ਜਾਂਦਾ। ਜੇ ਮੈਨੂੰ ਲੱਗਦਾ ਕਿ ਦਰਖਤ ਵੀ ਜੇ ਗਰੋ ਕਰ ਸਕਦੇ ਚੰਗੇ ਤਰੀਕੇ ਤਾਂ ਜੇ ਫੋਰੈਸਟ ਵਾਲਾ ਜਿਹੜਾ ਕਨਸੈਪਟ ਹੈ ਉਹਦੇ ਰਾਹੀਂ ਕਰ ਸਕਦੇ ਆ। ਸੋ ਅਸੀਂ ਬੜੇ ਪਿੰਡਾਂ 'ਚ ਸਾਡੇ ਹਲਕੇ ਦੇ ਵਿੱਚ ਫੋਰੈਸਟ ਲਗਾਏ ਤੇ ਮੈਂ ਸਰਕਾਰ ਨੂੰ ਵੀ, ਫੋਰੈਸਟ ਮੰਤਰੀ ਬੈਠੇ ਆ, ਮੈਂ ਉਹਨਾਂ ਨੂੰ ਵੀ, ਆਪਣੇ ਦੂਸਰੇ ਜਿਹੜੇ ਭੁੱਲਰ ਸਾਹਿਬ ਜਿਨ੍ਹਾਂ ਕੋਲੇ ਪੰਚਾਇਤੀ ਮਹਿਕਮਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਕੋਈ ਇੱਦਾਂ ਦੀ ਤਜਵੀਜ਼ ਲੈ ਕੇ ਆਈਏ ਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਸਾਡੇ ਕੋਲ ਪਈਆਂ ਨੇ, ਜਿਹਦੇ ਪਿੰਡ ਕੋਲੇ ਦਸ ਏਕੜ ਆ, ਘੱਟੋ ਘੱਟ ਦਸ, ਵੀਹ, ਪੱਚੀ ਪਰਸੈਂਟ ਕੋਈ ਆਪਾਂ ਇਹ ਲਾਜ਼ਮੀ ਕਰੀਏ ਵੀ ਇੰਨੇ ਪਰਸੈਂਟ ਏਰੀਏ 'ਚ ਜਿਹੜਾ ਫੋਰੈਸਟ ਲਗਾਉਣਾ ਉਹ ਲਾਜ਼ਮੀ ਹੈ, ਤਾਂ ਕਿ ਫੋਰੈਸਟ ਦੇ ਰੂਪ 'ਚ ਜਿਹੜੇ ਦਰਖਤ ਨੇ ਉਹ ਵੱਡੇ ਹੋਣ ਤੇ ਇੱਕ ਸਾਫ਼ ਸੁਥਰਾ ਜਿਹੜਾ ਵਾਤਾਵਰਨ ਹੈ ਉਹ ਲੋਕਾਂ ਨੂੰ ਜਿਹੜਾ ਉਹ ਮਿਲ ਸਕੇ। ਤੇ ਬਾਕੀ ਅਸੀਂ ਆਪਣੇ ਘਰੇ ਵੀ ਇਹ ਕੋਸ਼ਿਸ਼ ਕਰਿਆ ਕਰੀਏ ਵੀ ਭਾਈ ਇਕੋ ਫਰੈਂਡਲੀ ਜਿਹੜੇ ਪ੍ਰੋਡਕਟ ਹੈ ਉਹਨਾਂ ਦੀ ਜਿਹੜੀ ਵਰਤੋਂ ਅਸੀਂ ਕਰੀਏ। ਜੇ ਫਾਲਤੂ ਕਿਤੇ ਕੋਈ ਪੱਖਾ ਚੱਲੀ ਜਾਂਦਾ, ਲਾਈਟ ਚੱਲੀ ਜਾਂਦੀ ਹੈ, ਐਨਰਜੀ ਜਿਹੜੀ ਕੰਜ਼ੰਪਸ਼ਨ ਹੈ ਉਹ ਘੱਟ ਤੋਂ ਘੱਟ ਕਰੀਏ। ਤੇ ਉਹਦੇ ਨਾਲ ਨਾਲ ਐਜੂਕੇਸ਼ਨ ਮਿਨਿਸਟਰ ਸਾਹਿਬ ਚਲੇ ਗਏ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਵੀ ਐਤਕੀ ਜਿੰਨੀਆਂ ਸਰਕਾਰੀ ਸਕੂਲ ਨੇ, ਕਾਲਜ ਨੇ, ਉਹਨਾਂ ਤੇ ਜਿਹੜਾ ਸੋਲਰ ਪੈਨਲ ਲਾਉਣ ਦਾ ਜਿਹੜਾ ਫੈਸਲਾ ਉਹ ਕੀਤਾ। ਉਹ ਪਿਛਲੇ ਸਾਲ ਵੀ ਲੱਗੇ ਆ ਤੇ ਇਸ ਸਾਲ ਵੀ ਬਜਟ ਦੇ ਵਿੱਚ ਉਹਨਾਂ ਦੀ ਪ੍ਰੋਵੀਜ਼ਨ ਜਿਹੜੀ ਹੈ ਉਹ ਕੀਤੀ ਗਈ। ਸੋ ਇਹੀ ਸਰ ਸਟੈਪ ਜੇ ਅਸੀਂ ਸਰਕਾਰ ਵੀ ਰਲ ਮਿਲ ਕੇ, ਲੋਕ ਵੀ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਤਾਂ ਹੀ ਜਿਹੜਾ ਇੱਕ ਸਾਫ਼ ਸੁਥਰਾ ਜਿਹੜਾ ਵਾਤਾਵਰਨ ਹੈ ਉਹ ਸਮਾਜ ਨੂੰ ਜਿਹੜਾ ਉਹ ਮਿਲ ਸਕਦਾ। ਸੋ ਜਿਹੜਾ ਮਤਾ ਲੈ ਕੇ ਆਂਦਾ, ਮੈਂ ਮਤੇ ਤੇ ਜਿਹੜੀ ਸਹਿਮਤੀ ਪ੍ਰਗਟਾਉਣਾ ਤੇ ਇਹਦੇ ਤੇ ਮੈਨੂੰ ਲੱਗਦਾ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ।
Thank you. Thank you. ਮਾਨਯੋਗ ਮੈਂਬਰ ਸੁਖਵਿੰਦਰ ਸਿੰਘ ਕੋਟਲੀ ਜੀ।